ਅੰਮ੍ਰਿਤਸਰ ਵਾਰਡ ਨੰਬਰ 10 ਗੰਡਾ ਸਿੰਘ ਵਾਰਡ ਵਿਖੇ ਭਾਜਪੀ ਕੌਂਸਲਰ ਨੂੰ ਕੂੜੀ ਵਾਲੀ ਗੱਡੀ ਦੇ ਨਾਲ ਆਏ ਕੂੜਾ ਚੱਕਣ ਵਾਲੇ ਵਰਕਰਾਂ ਨੇ ਕੀਤੀ ਬਦਸਲੋਕੀ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਵੀ ਕੀਤੀ ਗਈ ਹਥਾਂਬਾਈ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਦੇਖ ਸਕਦੇ ਹੋ ਤਸਵੀਰਾਂ ਇੱਥੇ ਕੌਂਸਲਰ ਨਾਲ ਬਹਿਸ ਕੀਤੀ ਹੈ ਪੱਤਰਕਾਰ ਨਾਲ ਜਿਹੜੀ ਆ ਬਹਿਸ ਇਸ ਸਖਸ਼ ਨੇ ਕੀਤੀ ਪਦਾਲੀਏ ਨੂੰ ਕਿਹਦੀ ਸ਼ਾਇਆ ਨੂੰ ਆ ਦੇਖ ਸਕਦੇ ਹੋ ਤਸਵੀਰਾਂ ਇੱਥੇ ਕੂੜਾ ਖਿਲਾਫ ਦੀ ਗੱਡੀ ਜਾਂਦੀ ਸੀ ਪਰ ਕੌਂਸਲਾਂ ਜਦੋਂ ਗੱਲਬਾਤ ਕੀਤੀ ਤਾਂ ਕੌਂਸਲ ਦੇ ਨਾਲ ਵੀ ਇਹ ਬਤਨੀ ਜੀ ਨਾਲ ਬੋਲੇ ਡਰਾਈਵਰ ਸਾਹਿਬ ਜਦੋਂ ਅਹੀ ਗੱਲਬਾਤ ਕੀਤੀ ਸਾਡੇ ਨਾਲ ਵੀ ਇਹਨਾਂ ਨੇ ਬਤਨੀ ਜੀ ਨਾਲ ਬੋਲਿਆ ਨੂੰ ਬੇਨਤੀ ਕਰਦਾ ਹਾਂ ਵੀ ਜਿਹੜੇ ਤੁਹਾਡੇ ਇਹੋ ਜਿਹੇ ਮੁਲਾਜ਼ਮ ਨੇ ਉਹਨਾਂ ਨੂੰ ਅੰਧਥ ਪਾਈ ਜਾਵੇ ਕਿ ਮੀਡੀਆ ਜਦੋਂ ਇਲੈਕਸ਼ਨ ਆਉਂਦੀ ਆ ਮੀਡੀਆ ਤੁਹਾਨੂੰ ਚਮਕਾਉਂਦਾ ਪਰ ਜੇ ਮੀਡੀਆ ਨਾਲ ਹੀ ਬਤਨੀ ਜੀ ਨਾਲ ਬੋਲਣਗੇ ਤੇ ਇਨਸਾਫ ਤੁਸੀਂ ਕਿਹਨਾਂ ਨੂੰ ਦੋਗੇ ਇਹ ਤਸਵੀਰਾਂ ਤੁਸੀਂ ਸਰਦਾਰ ਦੀਆਂ ਦੇਖ ਲਓ ਅਸੀਂ ਕੋਸ਼ਿਸ਼ ਕਰਾਂਗੇ ਨੇਰ ਸਾਹਮਣਾ ਵੀ ਗੱਲਬਾਤ ਜਿਹੜੀ ਕਰਨੀ ਉਹ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਗੱਡੀ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਬਿਲਕੁਲ ਜੀ ਨੂੰ ਮੀਡੀਆ ਦੇ ਤਸਵੀਰਾਂ ਦਿਖਾ ਰਿਹਾ ਹੁਣ ਤੁਸੀਂ ਮੀਡੀਆ ਨੂੰ ਹੱਥ ਜੋੜਨੇ ਤਾਂ ਪਹਿਲਾਂ ਤੁਸੀਂ ਸਾਡੇ ਗ੍ਰਾਹਕ ਪੈਣ ਵਾਸਤੇ ਜਾ ਜੇ ਅਸੀਂ ਉੱਥੇ ਤੁਹਾਨੂੰ ਗੱਲਬਾਤ ਕਰਾਂਗੇ ਇਹ ਸੀ ਮੇਦੇ ਸਿੰਘ ਦੀ ਰਿਪੋਰਟ ਜਾਹਦ ਆ ਦੇਖ ਸਕਦੇ ਹੋ ਤਸਵੀਰਾਂ ਦੇਖੋ ਬਹੁਤ ਜ਼ਿਆਦਾ ਬੁਰਾ ਹਾਲਿਆ ਛਰਕਾਂ ਦੇ ਉੱਤੇ ਆਵਾਜ਼ੀ ਪਾਰਟੀ ਵੱਡੇ ਵੱਡੇ ਵਾਅਦੇ ਕਰਦੀ ਆਵਾਜ਼ੀ ਪਾਰਟੀ ਇੱਥੇ ਕੌਜਾ ਨੇ ਇੱਥੇ ਉਹਨਾਂ ਨਾਲ ਗੱਲਬਾਤ ਜਿਹੜੀ ਤੁਹਾਨੂੰ ਕਰਾਵਾਂਗੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇਖੋ ਤਸਵੀਰਾਂ ਤੁਹਾਨੂੰ ਬਿਲਕੁਲ ਜੀਰੂਜੀ ਮੀਡੀਆ ਤੋਂ ਤਸਵੀਰਾਂ ਦਿਖਾ ਰਹੇ ਹਾਂ ਦੱਸੋ ਭਾਜੀ ਦੱਸੋ ਭਾਜੀ ਦੱਸੋ ਦੱਸੋ ਭਾਜੀ ਦੱਸੋ ਮੈਡਮ ਦੱਸੋ ਦੱਸੋ ਦੱਬਕੇ ਕੋ ਮਾਰਦੇ ਨੇ ਕਾਉਂਸਲਰ ਨੂੰ ਦੱਬਕੇ ਕਰੇ ਮੈਸੇ ਮਾਰੇ ਜਾ ਰਹੇ ਆ ਜੀ ਬਾਜੀ ਤੁਹਾਡੇ ਨਾਲ ਕਾਉਂਸਲਰ ਦੱਬਕੇ ਕਰੇ ਮੈਸੇ ਮਾਰੇ ਜਾ ਰਹੇ ਆ ਦੱਸੋ ਤੁਹਾਡੇ ਕੋ ਰਾਈਟ ਹੈ ਕਾਉਂਸਲਰ ਦੱਬਕੇ ਮਾਰਨਾ ਬਾਜੀ ਬੋਲੋ ਬਾਜੀ ਬੋਲੋ ਕਾਉਂਸਲਰ ਦੱਬਕੇ ਕੋ ਮਾਰਨੇ ਦੇ ਫੋਟੋ ਕਾਲੀ ਪਾਓ ਪਰੇ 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 ਤੁਹ ਕਾਹਦਾ ਮੋਟਾ ਪਾਉਂਦਾ ਮੈਂ মিডিਆ ਦਾ ਭਰਾ ਹਾਂ ਤਾਂ ਆਹ ਦੇਖੋ ਜੀ ਕੌਸਲ ਨੂੰ ਦਬਕੇ ਮਾਰੇ ਜਾ ਰਹੇ ਗੁੰਡਾਗਰਦੀ ਗੁੰਡਾਗਰਦੀ ਜਿਹੜੀ ਉਹ ਕੀਤੀ ਜਾ ਰਹੀ ਆ ਜਦੋਂ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਅੱਗੋਂ ਕਹਿ ਰਹੇ ਨੇ ਝਰਗੋ ਕੀਦ ਘਾ ਰਿਆ ਦੇਖੋ ਤਸਵੀਰਾਂ ਦੇਖੋ ਆਮ ਆਦੀ ਪਾਰਟੀ ਦੀ ਗੁੰਡਾਗਰਦੀ ਉਹਨਾਂ ਦੇ ਵਰਕਰਾਂ ਦੀ ਗੁੰਡਾਗਰਦੀ ਇਹ ਦੇਖੋ ਤਸਵੀਰਾਂ ਦੇਖੋ ਤਸਵੀਰਾਂ ਦੇਖੋ ਬਹੁਤ ਬਤਮੀਦੀ ਨਾਲ ਬੋਲਿਆ ਅਗੋਂ ਕਹਿੰਦਾ ਤੇਰੇ ਕੋ ਗੀਤ ਘਾ ਰਿਆ ਕਹਿੰਦਾ ਤੁਹਾਡੇ ਕੋ ਗੀਤ ਘਾ ਰਿਆ ਦੇਖੋ ਭਾਜੀ ਤੁਹਾਡੇ ਕੋ ਗੀਤ ਘਾ ਰੋ ਦੱਸੋ ਕੌਂਸਲ ਦੇ ਨਾਲ ਬਤਮੀਦੀ ਨਾਲ ਬੋਲਣਾ ਦੱਸੋ ਜੀ ਆਹ ਦੇਖੋ ਜੀ ਗੱਡੀ ਨੰਬਰ ਆਹ ਦੇਖੋ ਜੀ ਤਸਵੀਰਾਂ ਤੁਹਾਨੂੰ ਦਿਖਾ ਰਿਆ ਦੇਖੋ ਕੌਂਸਲ ਨਾ ਜਿਹੜੀ ਬਤਮੀਦੀ ਕੀਤੀ ਜਾ ਰਹੀ ਸੀ ਅਸੀਂ ਨੰਗਾ ਡੇ ਆਂ ਅਈ ਵੇਖਿਆ ਸਾੜੇ ਨਾਲ ਵੀ ਬਤਮੀਜ਼ੀ ਕਰ ਰਹੇ ਨੇ ਦੇਖ ਸਕਦੇ ਹੋ ਤਸਵੀਰਾਂ ਕਾਰਪੋਸ਼ਨ ਦੀ ਗੱਡੀ ਆ ਪਤਾ ਨਹੀਂ ਕਿਦੀ ਸ਼ਹਿਰ ਤੇ ਪਤਾ ਨਹੀਂ ਕਿਦੀ ਸ਼ਹਿਰ ਤੇ ਇਹ ਬੋਲ ਰਹੇ ਨੇ ਪਰ ਇਹਨਾਂ ਨੂੰ ਥੋੜੀ ਬੋਦੀ ਖੂਨ ਦੀ ਅਕਲ ਹੋਣੀ ਚਾਹੀਦੀ ਹੈ ਮਲਾਜਮਾਂ ਨੂੰ ਬਤਮੀਜ਼ੀ ਨਾਲ ਬੋਲਣ ਦੇ ਨੇ ਬਤਮੀਜ਼ੀ ਨਾਲ ਤੁਸੀਂ ਹੁਣ ਮਰਦਮ ਦੀ ਕਹਿ ਦੇ ਜੇ ਜੇ ਤੁਸੀਂ ਪਹਿਲਾਂ ਬੋਲ ਲੈਂਦੇ ਤਾਂ ਗਾਲ ਹੀ ਕੋਈ ਨਹੀਂ ਸੀ ਸਾਰੀ ਗੰਦ ਬੰਨ ਜਾਨੀ ਜੀ ਵਿੱਚ

ਹੇ ਜਾਂਦੀ ਹੈ ਰਸਤੇ 'ਚ ਜਾਂਦੇ ਇਹ ਸਭ ਜੋ ਤੇ ਕੂੜਾ ਚੁੱਟ ਹੋਈ ਜਾਂਦੀ ਹੈ ਸਾਡੇ ਪਾਰੇ ਦੇ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਸਵੱਛ ਭਾਰਤ ਹੋਣਾ ਚਾਹੀਦਾ ਹੈ ਸਿੱਕੀ ਅਸਮਾਰਟ ਸਿਟੀਤੇ ਤਾਂ ਆਪਣੇ ਸਰਦ ਨੂੰ ਬਹੁਤ ਪੈਸੇ ਵੀ ਆਨੇ ਨੇ ਪਰ ਫਿਰ ਵੀ ਅੱਜ ਅੱਜਾ ਟਰਾਲੀਆਂ ਕੂਰੇ ਵਾਲੀਆਂ ਐਦਾ ਜਾਂਦੀਆਂ ਕਿ ਅਸੀਂ ਆਪਣੇ ਸਰ ਨੂੰ ਕਿਵੇਂ ਸਵੱਛ ਰੱਖਾਂਗੇ ਮੈਨੂੰ ਇਹ ਜਵਾਬ ਤੁਹਾਡੀ ਹਰ ਇੱਕ ਜਾਈਂ ਦੇ ਮਾਗਰ ਨਹੀਂ ਕਿ ਸਾਨੂੰ ਅਪਰੇਸ਼ਨ ਨੂੰ ਸਵੱਛ ਰੱਖਣਾ ਚਾਹੀਦਾ ਹੈ ਕਿ ਨਹੀਂ ਰੱਖਣਾ ਚਾਹੀਦਾ ਨਾਲ ਬੋਲਣ ਦਿਆ ਸੀਗਾ ਇਹ ਮੈਨੂੰ ਕਹਿੰਦਾ ਬਣਾ ਲਓ ਵੀਡੀਓ ਕਰ ਲਓ ਵੀਡੀਓ ਜੋ ਕਰਨਾ ਜੇ ਕਰ ਲਓ ਔਰ ਕੱਲ ਵੀ ਇਹ ਸਭ ਦੇ ਉੱਤੇ ਗੁਰਾ ਖਲਾਰ ਦੇ ਹੋਏ ਜਾ ਰਹੇ ਸੀ ਔਰ ਅੱਜ ਵੀ ਇਹਨਾਂ ਨੇ ਸਭ ਦੇ ਉੱਤੇ ਗੁਰਾ ਖਲਾਰਨਾ ਮੇਰੀ ਬਸ ਇਹਨਾਂ ਨੂੰ ਇਹ ਬੇਨਤੀ ਹੈ ਕਿ ਕਿਉਂਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਸਿਫਤੀ ਦਾ ਕਾਰਜ ਅਸੈਨ ਨੂੰ ਇਹ ਮੈਸੇਜ ਦੇਣਾ ਚਾਹੀਦਾ ਕਿ ਸੋਚ ਹੈ ਅੰਮ੍ਰਿਤਸਰ ਸਾਫ ਸੁਥਰੇ ਅੰਮ੍ਰਿਤਸਰ ਕਿਉਂਕਿ ਜੂਨ ਜੁਲਾਈ ਦੇ ਦਿਨ ਹੈ ਜੂਨ ਵਿੱਚ ਬਹੁਤ ऑपरेशन दे कमिश्नर जी ने विनती की थी आज भी करनी है कि कूड़े वाली ट्रॉलियां तक दो कूड़ा लेके जानी चाहिए ना कि ऐसा कूड़ा छूट गया है जानवर कह गया कि सारा परिसर गंदा कर दो इलाके का धन्यवाद तो वही गालबद की था तो भी बात नहीं का बोला तू दिक्कत है कि तेरा मेरे नाम तेरा मेरे नाम बदतमीजी में ना बोल रहे हो आप जनता ना कि तो मैं बोलता है जिनको सबसे पहले मैं एक नारियां मैं ईमेल हां मैं महिला उसको बाद ये वार्ड की काउंसलर ਇਹ ਜੋ ਮੱਝ ਆ ਵਿਆਪਕ ਆ ਇਹ ਜੋ ਮੱਝ ਪਰ ਇੱਕ ਮਹਿਲਾ ਨਾਲ ਘਾਲ ਕਰਨ ਦੇ ਪੱਕੇ ਹੋਣੀ ਚਾਹੀਦੀ ਐ ਪਰ ਇਹਨੂੰ ਤੇ ਇੱਕ ਮਹਿਲਾ ਨਾਲ ਘਾਲ ਕਰਨ ਦੀ ਅਫਲ ਨਹੀਂ ਕਿਹੜੀ ਵਾਰ ਦੇ ਕੌਂਸਲਰ ਦੇ ਜੀ ਕਿ ਮੈਂ ਵਾਰ ਨੰਬਰ 10 ਦੀ ਕੌਂਸਲਰ ਆਂ ਚੋਤੇ ਰਹਿਣਾ ਬੋਲ ਕੇ ਭਾਜੀ ਇਹਨਾਂ ਦਾ ਇੱਕ ਦਾ ਦੀਆਂ ਸਾਰੇ ਜਿੰਨੇ ਵੀ ਵਰਕਰ ਐ ਸਾਰੇ ਆਪਣਾ ਉਹਨੂੰ ਬਾਜਾ ਸਮਝਿਆ ਜੇ ਕੋ ਗਲੀ ਵਾਲਾ ਦੂਜੀ ਗਲੀ ਜੋ ਬਾਲਟੀ ਰੱਖ ਦੇ ਦੂਗਾ ਨਾ ਉਹਨੂੰ ਕਹਿੰਗਾ ਇਹ ਨਹੀਂ ਖੜਨਾ ਚਾਹਉਂ ਤੋਰ ਜਾ ਆ ਮੈਂ ਵੇਖਣ ਦਾ ਕੌਂਸਲਰ ਨੇ ਐ ਹੋ ਜੀ ਬੋਲੀ ਬੋਲ ਰਿਆ ਤੇ ਉਹ ਦੂਜਿਆਂ ਨਾਲ ਈਆ ਕਰੂਗਾ ਤੁਹਾਡਾ ਨਾ ਕਿੱਡਾ ਮੈਸੂਰ ਕੀਤਾ ਨਹੀਂ ਉਹ ਕਹਿੰਦਾ ਬੰਦ ਕਰੋ ਆਪਣਾ ਕੈਮਰਾ ਤੁਸੀਂ ਕਿੱਥੋਂ ਆ ਗਏ ਓਏ ਇੰਨਾ ਕਿ ਇਹਨਾਂ ਨੂੰ ਆ ਦਿਮਾਗ ਖਰਾਬ ਹੋਇਆ ਇਹ ਆਪਣੇ ਆਪ ਨੂੰ ਸੰਘੇ ਲਾਪੇ ਗਵਰਨਮੈਂਟ ਹੀ ਆਈ ਹੈ ਸਾਡੇ ਵਾਸਤੇ ਉਹ ਤੁਸੀਂ ਹੀ ਕੰਮ ਕਰਨਗੇ ਇਹਨਾਂ ਦਾ ਕੰਮ ਨਹੀਂ ਕਰਨਗੇ ਕਿਹੜਾ ਕੰਮ ਕਰਨਾ ਪੂਰਾ ਪਾ ਰਹੇ ਨੇ ਨਾਲ ਨਾਲ ਪੂਰਾ ਫਿਰ ਇਹਨਾਂ ਦੇ ਕਵਰ ਹੋਣੇ ਚਾਹੀਦੇ ਆ ਜਦੋਂ ਕਵਰ ਮਿਲਦਾ ਆ ਅੱਗੇ ਉੱਤੇ ਕਵਰ ਪਿਆ ਹੋਣਾ ਚਾਹੀਦਾ ਇਹ ਕਵਰ ਬਾਉਂਦੇ ਨਹੀਂ ਉਹਦਾ ਇਕ ਟੋੜ ਨੋ ਢੀ ਜਾਂਦੇ ਆ ਨਾ ਨਾਲ ਖਰਾਬ ਦੇ ਜਾਂਦੇ ਤੇ ਮਾਦ ਦੇ ਕਿਹਦੀ ਸ਼ਾਇਦ ਬੋਲ ਲਿਆ ਹਨੇ ਕਿਹਦੀ ਸ਼ਾਇਦ ਬੋਲ ਲਿਆ ਨਹੀਂ ਸ਼ਾਇਦ ਮੈਨੂੰ ਨਹੀਂ ਪਤਾ ਪਰ ਇਹ ਬਕਵਾਸ ਹੀ ਆਵਾ ਕਰਦੇ ਆ ਸ਼ਾਇਦ ਸ਼ਾਇਦ ਇਹਨਾਂ ਨੂੰ ਲੱਗ ਹੋਏਗੀ ਕਿ ਵੱਡੇ ਦੀ